ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਲੱਗਿਆ ਵੱਡਾ ਝਟਕਾ। ਜੋ ਗੱਲ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਹੀ ਸੀ ਕਿ ਸਾਰੀ ਅਫਸਰਸ਼ਾਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ। ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਪੰਜਾਬ ਦੀ ਸਿਆਸਤ ਵਿੱਚ ਪੱਤਾ ਨਹੀਂ ਹਿਲਦਾ। ਪੰਜਾਬ ਦੇ ਜਿੰਨੇ ਵੀ ਸਾਰੇ ਵੱਡੇ ਅਫਸਰ ਨੇ, ਉਹ ਸਾਡੇ ਕਹਿਣ ਤੇ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ, ਚਾਹੇ ਕੋਈ ਮੰਤਰੀ ਹੈ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੋਲ ਪਹਿਲਾਂ ਜਾਂਦੇ ਨੇ। ਸੁਪਰੀਮੋ ਦੇ ਸਿਗਨੇਚਰਾਂ ਜਾਂ ਸਾਈਨਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਜਿੱਡੀ ਵੀ ਵੱਡੀ ਅਫਸਰਸ਼ਾਹੀ ਹੈ, ਉਹ ਕੰਮ ਨਹੀਂ ਕਰਦੀ। ਉਹਨਾਂ ਕਿਹਾ ਕਿ ਜਿੰਨੇ ਵੀ ਵਿਧਾਇਕ ਨੇ ਅਤੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਮੈਨੂੰ ਹੱਥ ਖੜ੍ਹਾ ਕਰਕੇ ਕਹਿ ਦੇਣ ਕਿ ਅਸੀਂ ਕਿਸੇ ਚਪੜਾਸੀ ਦੀ ਬਦਲੀ ਆਪਣੇ ਬਲਬੂਤੇ ਉੱਤੇ ਆਪਣੀ ਪਾਵਰ ਵਰਤ ਕੇ ਕਰਾਈ ਹੈ। ਉਹਨਾਂ ਕਿਹਾ, ਇਕੱਲੇ ਅਸੀਂ ਨਹੀਂ, ਇਕੱਲੇ ਆਮ ਆਦਮੀ ਪਾਰਟੀ ਦੇ ਆਗੂ, ਮੰਤਰੀ, ਵਿਧਾਇਕ ਨਹੀਂ, ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵੀ ਇਹੋ ਹਾਲ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਅਸੀਂ ਨਾਲ ਖੜ੍ਹੇ ਹਾਂ। ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant mann ਜਿਹੜੇ ਨੇ, ਉਹ ਪੰਜਾਬ ਦੇ ਹੱਕਾਂ ਲਈ ਖੜਦੇ ਨੇ, ਲੜਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ Bhagwant mann ਲਈ ਆਪਣੀਆਂ ਕੁਰਬਾਨੀਆਂ ਵੀ ਦੇ ਦਿਆਂਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ ਤੇ ਜੇਕਰ ਸਾਨੂੰ ਕੋਈ ਪਾਵਰ ਨਾ ਦਿੱਤੀ ਗਈ, ਜੇਕਰ ਸਾਡੇ ਹਲਕੇ ਦੇ ਕੰਮ ਨਾ ਹੋਏ, ਤਾਂ ਸਾਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਜੁੱਤੀਆਂ ਮਾਰਨਗੇ। ਇਹ ਗੱਲ ਕਹੀ ਸੀ ਹਰਮੀਤ ਸਿੰਘ ਪਠਾਨ ਮਾਜਰਾ ਨੇ। ਇਹ ਗੱਲਾਂ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਡਾਈਜੈਸਟ ਹੋਈਆਂ, ਨਾ ਡਾਈਜੈਸਟ ਹੋਈਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ। ਪਿਛਲੇ 3 ਸਾਲਾਂ ਤੋਂ ਜਿਹੜਾ ਕੇਸ ਚੱਲ ਰਿਹਾ ਸੀ, ਉਹ ਸੁਪਰੀਮੋ ਵੱਲੋਂ ਪੱਟ ਲਿਆ ਗਿਆ ਅਤੇ ਹੁਣ ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹ ਫਰਾਰ ਨੇ। ਲੇਕਿਨ ਜਿਹੜੀ ਵੀ ਉਹਨਾਂ ਗੱਲ ਕਹੀ, ਉਹ 101% ਸਹੀ ਸੀ। ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਕੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਾਂ ਦਿੱਲੀ ਲੌਬੀ ਵਾਲਿਆਂ ਨੂੰ ਭਰੋਸਾ ਨਹੀਂ? ਕੀ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹੌਲੀ-ਹੌਲੀ ਕਰਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪਰ ਕੱਟ ਦਿੱਤੇ ਜਾਣਗੇ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਮੈਂ ਹੀ ਪੰਜਾਬ ਦਾ ਮੁੱਖ ਮੰਤਰੀ ਰਵਾਂਗਾ, ਲੇਕਿਨ ਪਾਵਰਾਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜ਼ਿਕਰ ਨਹੀਂ ਕੀਤਾ ਗਿਆ ਕਿ ਪਾਵਰਾਂ ਮੇਰੇ ਕੋਲ ਹੈ ਨੇ ਜਾਂ ਨਹੀਂ ਹੈ, ਕਿਉਂਕਿ ਇਹ ਤਾਂ ਦੂਸਰੀਆਂ ਪਾਰਟੀਆਂ ਵੀ ਕਹਿੰਦੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਰਬੜ ਦੀ ਮੋਹਰ ਨੇ, ਵਰਤੋਂ ਕਰਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਰਾਘਵ ਚੱਢਾ ਅਤੇ ਸੰਦੀਪ ਪਾਠਕ, ਜੋ ਰਾਜ ਸਭਾ ਦੇ ਮੈਂਬਰ ਨੇ। ਆਖਰਕਾਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਕਿਉਂ ਬੰਨ੍ਹੇ ਜਾ ਰਹੇ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਉਂ ਸ਼ਕਤੀਹੀਣ ਕੀਤਾ ਜਾ ਰਿਹਾ ਹੈ ਦਿੱਲੀ ਲੌਬੀ ਵਾਲਿਆਂ ਵੱਲੋਂ? ਜੇਕਰ ਦਿੱਲੀ ਨੇ ਲੌਬਿੰਗ ਕਰਨੀ ਹੈ ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਫਾਇਦਾ ਕੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਦਾ ਜ਼ਿਕਰ ਕਦੇ ਵੀ ਨਹੀਂ ਕਰਦੇ ਕਿ ਪਾਵਰ ਮੇਰੇ ਕੋਲ ਹੈ। ਲੇਕਿਨ ਜੇ ਗੱਲ ਕਰੀਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਜਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਤੇ ਰਮਨ ਅਰੋੜਾ ਦੀ, ਉਹ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਕਤੀਹੀਣ ਨੇ। ਉਹਨਾਂ ਸ਼ਕਤੀਆਂ ਨੂੰ ਹੋਰ ਵੀ, ਉਹਨਾਂ ਪਾਵਰਾਂ ਨੂੰ ਹੋਰ ਵੀ ਘੱਟ ਕਰ ਦਿੱਤਾ ਗਿਆ ਹੈ। ਹਾਈ ਕਮਾਂਡ ਵੱਲੋਂ ਅੱਜ ਵੱਡਾ ਫੈਸਲਾ ਲਿਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਫਿਰ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਦਿੱਲੀ ਲੌਬੀ ਵਾਲਿਆਂ ਵੱਲੋਂ। ਪੰਜਾਬ ਦੇ ਵਿੱਚ ਦਿੱਲੀ ਵਾਲੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਪੱਕੇ ਆਣਗੇ ਦਿੱਲੀ ਵਾਲਿਆਂ ਦੇ ਚਾਰ ਵਿਅਕਤੀ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਨੇ ਸਟੇਟ ਅਬਜ਼ਰਵਰਾਂ ਦਾ ਐਲਾਨ ਕੀਤਾ ਹੈ। ਇਹ ਜ਼ਿੰਮੇਵਾਰੀ ਚਾਰ ਆਗੂ ਨੂੰ ਦਿੱਤੀ ਗਈ ਹੈ, ਜਿਨ੍ਹਾਂ ਵਿੱਚੋਂ ਆਦਿਲ ਹਾਮਿਦ ਖਾਨ, ਗਾਇਤਰੀ ਬਿਸ਼ਨੋਈ, ਰਿਤੇਸ਼ ਖੰਡੇਵਾਲ ਅਤੇ ਅਤੀਸ਼ ਕੁਮਾਰ ਸ਼ਾਮਲ ਹਨ। ਫਿਰ ਮੈਂ ਤੁਹਾਨੂੰ ਦੁਬਾਰਾ ਨਾਮ ਦੱਸ ਦੇਣਾ, ਇਹ ਚਾਰ ਵਿਅਕਤੀਆਂ ਨੂੰ ਪੰਜਾਬ ਦੀ ਵਾਗਡੋਰ ਦੇ ਦਿੱਤੀ ਗਈ ਹੈ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਇਹੀ ਚਾਰ ਵਿਅਕਤੀ, ਜਿਹੜੇ ਚਾਰ ਆਗੂ ਨੇ, ਉਹ ਪੰਜਾਬ ਦੇ ਸਾਰੇ ਮੁੱਦੇ ਅਤੇ ਸਾਰਾ ਤਾਮ ਝਾਮ ਜਿਹੜਾ ਮਾਪਦੰਡ ਉਹ ਕਰਨਗੇ। ਦੱਸਿਆ ਜਾ ਰਿਹਾ ਹੈ ਕਿ ਆਦਿਲ ਅਹਿਮਦ ਖਾਨ, ਇਹ ਵੀ ਦਿੱਲੀ ਤੋਂ ਨੇ, ਗਾਇਤਰੀ ਬਿਸ਼ਨੋਈ, ਇਹ ਵੀ ਦਿੱਲੀ ਤੋਂ ਨੇ, ਰਿਤੇਸ਼ ਖੰਡੇਵਾਲ, ਇਹ ਵੀ ਦਿੱਲੀ ਤੋਂ ਨੇ, ਅਤੀਸ਼ ਕੁਮਾਰ, ਇਹ ਵੀ ਦਿੱਲੀ ਤੋਂ ਨੇ। ਯਾਨੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ, ਯਾਨੀ ਕਿ ਦਿੱਲੀ ਲੌਬੀ ਵਾਲਿਆਂ ਵੱਲੋਂ ਪੰਜਾਬ ਤੇ ਚਾਰ ਅਬਜ਼ਰਵਰ ਲਗਾਏ ਗਏ ਨੇ। ਇਹਨਾਂ ਆਗੂਆਂ ਨੂੰ ਪੰਜਾਬ ਸਟੇਟ ਅਬਜ਼ਰਵਰ ਨਿਯੁਕਤੀ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਸਟੇਟ ਇੰਚਾਰਜ ਪੰਜਾਬ ਸਿੰਘ ਮਨੀਸ਼ ਸਿਸੋਦੀਆ ਵੱਲੋਂ ਦਿੱਤੀ ਗਈ ਹੈ। ਯਾਨੀ ਕਿ ਚਾਰ ਵਿਅਕਤੀ ਹੋਰ ਦਿੱਲੀ ਵਾਲਿਆਂ ਨੇ ਪੰਜਾਬ ਦੇ ਉੱਤੇ ਬਿਠਾ ਦਿੱਤੇ ਨੇ। ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਮੰਤਰੀਆਂ ਅਤੇ ਵਿਧਾਇਕਾਂ ਨੂੰ ਅਬਜ਼ਰਵ ਕਰਨਗੇ।
ਪਹਿਲਾਂ ਜਿੰਨੇ ਵੀ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਉੱਤੇ ਦੋ ਦੋ OSD, ਸਲਾਹਕਾਰ, ਈਵਨ ਦੋ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਆਲੇ ਦੁਆਲੇ ਜਿੰਨੀ ਵੀ ਟੀਮ ਹੈ, ਉਹ ਸਾਰੇ ਦਿੱਲੀ ਤੋਂ ਨੇ। ਪੰਜਾਬ ਦਾ ਤਾਂ ਪੰਜਾਬੀ ਤਾਂ ਕੋਈ ਖੰਘਣ ਵੀ ਨਹੀਂ ਦਿੱਤਾ ਜਾਂਦਾ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨੇੜੇ ਤੇੜੇ। ਯਾਨੀ ਕਿ ਇੱਕ ਵਾਰ ਫਿਰ ਹਾਵੀ ਹੁੰਦੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਧੰਨਵਾਦ।